ਅੰਮ੍ਰਿਤਪਾਲ ਦੇ ਬਾਰੇ ਮੈਂ ਅੰਮ੍ਰਿਤਪਾਲ ਸਿੰਘ ਵੱਲੋਂ ਇੱਕ ਐਪਲੀਕੇਸ਼ਨ ਲਿਖੀ ਗਈ ਹੈਗੀ ਆ, ਮੰਗ ਕੀਤੀ ਗਈ ਹੈਗੀ ਕਿ ਮੈਨੂੰ ਸਹੁੰ ਚੁੱਕਣ ਲਈ ਮੈਨੂੰ ਆਰਜ਼ੀ ਤੌਰ ਤੇ ਰਿਹਾ ਕੀਤਾ ਜਾਵੇ, ਕਿਉਂਕਿ ਮੈਂ MP ਬਣ ਚੁੱਕਾ ਹੈਗਾ ਆ। MP ਬਣਨ ਤੋਂ ਬਾਅਦ ਸਹੁੰ ਚੁੱਕਣੀ ਲਾਜ਼ਮੀ ਹੁੰਦੀ ਹੈ। DC ਰਾਹੀਂ ਉਹਨਾਂ ਨੇ ਚਿੱਠੀ ਲਿਖੀ ਗਈ ਪੰਜਾਬ ਸਰਕਾਰ ਨੂੰ। ਉਹਨਾਂ ਵੱਲੋਂ ਮੰਗ ਕੀਤੀ ਗਈ ਹੈ ਕਿ ਜਾਂ ਤਾਂ ਮੈਨੂੰ ਕੁਝ ਸਮੇਂ ਲਈ ਰਿਹਾ ਕਰਕੇ ਸਹੁੰ ਚੁੱਕਣ ਲਈ ਇਜਾਜ਼ਤ ਦਿੱਤੀ ਜਾਵੇ, ਜਾਂ ਫਿਰ ਮੈਨੂੰ ਜੇਲ੍ਹ ਦੇ ਵਿੱਚ ਹੀ ਕਿਸੇ ਤਰੀਕੇ ਦੇ ਨਾਲ ਮੈਨੂੰ ਸਹੁੰ ਚੁੱਕਣ ਦੀ ਜਿਹੜੀ ਹੈਗੀ ਆ ਉਹ ਪ੍ਰਤੀਕਿਰਿਆ ਜਿਹੜੀ ਹੈਗੀ ਪੂਰੀ ਕੀਤੀ ਜਾਵੇ। ਇਹ ਕਹਿਣਾ ਹੈਗਾ ਆ ਤਕਰੀਬਨ ਸੋਰਸਾਂ ਦਾ। ਉਹ ਵੀਡੀਓ ਨਿਕਲ ਕੇ ਸਾਹਮਣੇ ਆ ਰਹੀ ਹੈਗੀ ਆ। ਗੱਲਬਾਤ ਤੁਹਾਨੂੰ ਦੱਸਦੇ ਗਏ ਆ ਕਿ ਪੰਜਾਬ ਸਰਕਾਰ ਕੋਲੋਂ ਮੰਗ ਕੀਤੀ ਹੈ ਅੰਮ੍ਰਿਤਪਾਲ ਸਿੰਘ ਨੇ ਕਿ ਮੈਨੂੰ ਸਹੁੰ ਚੁੱਕਣ ਲਈ ਜਾਂ ਤਾਂ ਆਰਜ਼ੀ ਤੌਰ ਤੇ ਰਿਹਾ ਕੀਤਾ ਜਾਵੇ, ਦਿੱਲੀ ਵੱਲ ਭੇਜਿਆ ਜਾਵੇ, ਕਿ ਜਾਂ ਫਿਰ ਮੈਨੂੰ ਜੇਲ੍ਹ ਦੇ ਵਿੱਚ ਹੀ ਕੋਈ ਇਹੋ ਜਿਹੇ ਨੇ ਸੁਵਿਧਾਵਾਂ ਕੀਤੀਆਂ ਜਾਣ ਤਾਂ ਕਿ ਮੈਂ MP ਬਣ ਚੁੱਕਾ, MP ਬਣਨ ਤੋਂ ਬਾਅਦ ਸਹੁੰ ਚੁੱਕਣੀ ਲਾਜ਼ਮੀ ਹੁੰਦੀ ਕਿ ਮੈਂ ਸਹੁੰ ਚੁੱਕ ਸਕਾਂ। ਹੁਣ DC ਵੱਲੋਂ ਇਹ ਜਿਹੜੀ ਹੈਗੀ ਚਿੱਠੀ ਉਹ ਪੰਜਾਬ ਸਰਕਾਰ ਨੂੰ ਭੇਜੀ ਜਾਏਗੀ। ਨਤੀਜਾ ਕੀ ਨਿਕਲ ਕੇ ਸਾਹਮਣੇ ਆਏਗਾ, ਸਰਕਾਰਾਂ ਜਾਣਦੀਆਂ, ਉਹ ਤਾਂ ਵਕਤ ਹੀ ਦੱਸੇਗਾ, ਕਿਉਂਕਿ ਵਿਚਾਰ ਵਟਾਂਦਰਾ ਤਾਂ ਕਰਨਾ ਹੀ ਪਵੇਗਾ, ਕਿਉਂਕਿ ਜਦੋਂ ਕੋਈ MP ਬਣ ਜਾਂਦਾ, ਸਾਂਸਦ ਬਣ ਜਾਂਦਾ ਹੈ, ਤਾਂ ਉਹਨੂੰ ਸਹੁੰ ਚੁੱਕਣੀ ਤਾਂ ਲਾਜ਼ਮੀ ਹੀ ਹੁੰਦੀ ਆ। ਲੇਕਿਨ ਕਿਤੇ ਨਾ ਕਿਤੇ ਫਿਲਹਾਲ ਜਿਹੜੀ ਹੈਗੀ ਆ, ਇਹ ਜਿਹੜੀ ਚਿੱਠੀ ਹੈਗੀ ਆ DC ਰਾਹੀਂ, ਉਹ ਹੁਣ ਪੰਜਾਬ ਸਰਕਾਰ ਤੱਕ ਪਹੁੰਚੇਗੀ, ਤਾਂ ਫਿਰ ਕੀ ਫੈਸਲਾ ਨਿਕਲ ਕੇ ਸਾਹਮਣੇ ਆਏਗਾ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ।